ਜੀ, ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ। Welcome ਤੁਹਾਡਾ ਸਾਡੇ ਅੱਜ ਦੇ ਵਲੌਗ 'ਚ। ਤੇ ਰਤਨ ਸਵੇਰੇ ਸਵੇਰੇ ਦੇਖ ਲਓ ਕੀ ਕਾਂਡ ਕਰ ਰਿਹਾ। ਮੇਰੀ ਲਿਪਸਟਿਕ ਚੱਕ ਲਿਆ ਆ ਉੱਤੋਂ ਵਾਸ਼ਰੂਮ ਚੋਂ। ਮੈਂ ਕਿਤੇ ਕਹਿ ਤੋਂ ਖੁੱਲਣੀ ਨਹੀਂ ਗੀ, ਮੈਨੂੰ ਲੱਗਿਆ ਤਾਂ ਮੈਂ ਕਿਹਾ ਖੁੱਲਣੀ ਨਹੀਂ ਹੈਗੀ, ਤੇ ਦੇਖ ਲਓ ਖੋਲ ਕੇ ਤੇ He is such a bad boy. ਤੇ ਹੁਣ ਮੈਨੂੰ ਕਹਿੰਦਾ ਦੇ ਯਾਰ, ਜੰਮੀ ਨਹੀਂ ਹੁੰਦੀ ਪੁੱਤ, ਜੰਮੀ ਨਹੀਂ ਹੁੰਦੀ। ਕੀ ਹੋਇਆ ਪੁੱਤ? ਜੰਮਾ ਲੈਣਾ ਜੀ ਰਤਨ ਨੇ ਜੰਮਾ, ਤੇ ਜੰਮਾ ਰਤਨ ਦਾ ਬਣ ਰਿਹਾ। ਭਾਵੇਂ ਸਾਡੇ ਬਣ ਗਈ ਪੰਜੀਰੀ, ਪਰ ਸਾਡਾ ਫੇਵਰਿਟ ਬ੍ਰੇਕਫਾਸਟ ਹਮੇਸ਼ਾ brown bread and peanut butter ਹੀ ਰਹੂਗਾ। ਇਹਦੇ ਨਾਲ ਅਸੀਂ ਕੋਈ ਕੰਪਰੋਮਾਈਜ਼ ਨਹੀਂ ਕਰਨਾ। ਸਾਡਾ ਬਣ ਰਿਹਾ ਬ੍ਰੈਡ। ਲਿਆ ਪਾਸੇ ਹੋ ਰਤਨ, ਮੈਂ ਚੱਕਾਂ ਇਹਨੂੰ। ਥੋੜਾ ਜਿਹਾ ਥੋੜਾ ਜਿਹਾ ਬਟਰ ਲਾ ਕੇ ਮਾੜਾ ਜਿਹਾ ਇਦਾਂ ਕਿ ਇਹਨੂੰ ਕਰਕੇ ਬਰਾਊਨ, ਫਿਰ ਲਗਾਉਣਾ ਇਹਨਾਂ ਪੀਨਟ ਬਟਰ। ਆ ਸਾਡੀ ਆਲਰੇਡੀ ਰੈਡੀ ਆ। ਪਾਪਾ ਹਾਂਜੀ, ਧੁੱਪ ਹਾਲੇ ਪ੍ਰੋਪਰ ਨਿਕਲੀ ਨਹੀਂ ਹੈਗੀ, ਬਟ ਅਸੀਂ ਚੱਲੇ ਆਂ ਬਾਹਰ। ਇੰਨੀ ਠੰਡ ਨਹੀਂ ਹੈਗੀ, ਮੈਂ ਚੈੱਕ ਕਰ ਰਿਹਾ ਆਲਰੇਡੀ। ਮੋਟੇ ਕੱਪੜੇ ਪਾ ਕੇ ਚੱਲੇ ਆਂ ਬਾਹਰ। ਮੈਂ ਵੀ ਜੈਕਟ ਪਾਈ ਆ, ਰਤਨ ਨੇ ਵੀ ਟੋਪੀ, ਮੋਟਾ ਸੂਟ। ਚੱਲੇ ਆਪਦੀ ਗੱਡੀ ਲੈ ਕੇ। ਲੋ ਜੀ, ਠੰਡ ਤਾਂ ਹੈਗੀ ਆ, ਥੋ ਇੰਨੀ ਨਹੀਂ ਹੈਗੀ। ਬਹੁਤ ਤੰਗ ਕਰ ਰਿਹਾ ਬਾਰ-ਬਾਰ। ਅੱਜ ਕਿਆਰੀ 'ਚ ਜਾ ਰਿਹਾ, ਜਦ ਕਿ ਉਹ ਗਿੱਲੀ ਆ ਨਾ, ਫਿਰ ਇਹਦੇ ਸ਼ੂਜ਼ ਗੰਦੇ ਹੋ ਜਾਣਗੇ, ਤੇ ਬਾਰ-ਬਾਰ ਟੋਪੀ ਲਾ ਰਿਹਾ, ਖੇਡ ਨਹੀਂ ਰਿਹਾ ਹੈਗਾ। ਇਰੀਟੇਟ ਜਿਹਾ ਹੋਇਆ ਪਿਆ। I don't know why, might be teething ਕਰਕੇ ਨਾ ਫਿਰ ਇਹਨੂੰ ਥੋੜਾ ਜਿਹਾ ਹੁੰਦਾ ਹੈਗਾ। I think so headache ਵਗੈਰਾ ਹੁੰਦੀ ਆ, ਤਾਂ ਕਰਕੇ ਬਾਹਰ ਜਾਣ ਦਾ ਰਹਿੰਦਾ। ਉਹ ਤਾਂ ਅੱਜ ਬਾਹਰ ਨਹੀਂ ਜਾ ਸਕਦੇ, ਠੰਡ ਆ। ਆ ਜਾਓ, ਆ ਜਾਓ, ਘਰੇ ਆ ਜਾਓ। ਲਿਆ, ਕੀ ਹੋਇਆ ਪੁੱਤ? ਰਤਨ ਨੇ ਉਹ ਗੱਡੀ ਖੜਾਈ ਹੋਈ ਆ ਬਾਹਰ 'ਚ ਵੀ ਬਾਹਰ ਚੱਲੀਏ। ਖੜ ਜਾ, ਫਿਰ ਕਿਆਰੀ 'ਚ ਵੜਦਾ। ਇਹ ਗੰਦੀ ਆ ਪੁੱਤ, ਗੰਦੀ ਆ। ਛੀ ਛੀ ਆ, ਛੀ ਛੀ ਆਈ, ਛੀ ਗੰਦੀ, ਛੀ ਓਏ ਗੰਦਾ ਗੰਦਾ ਕੁੱਤਾ, ਗੰਦਾ ਬੱਚਾ। ਚਲਾ ਚਲੀਏ। ਗੁੱਡ ਬॉय ਆ ਵੀ ਰਤਨ। ਰਤਨ ਘਰੇ ਆਉਣਾ, ਘਰੇ ਪੁੱਤ, ਘਰੇ। ਹੁਣ ਗੱਡੀ ਪਿੱਛੇ ਲਈ ਜਾਂਦਾ ਸੀ, ਹੁਣ ਫਿਰ ਉਧਰ ਨੂੰ ਲੈ ਚੱਲੀ। ਆਓ ਚੱਲੀਏ ਘਰੇ, ਘਰੇ ਆ ਜਾ, ਘਰੇ। ਠੰਡ ਹੈਗੀ ਪੁੱਤ, ਘਰੇ ਆ ਜਾ। ਕਿੰਨਾਂ ਨੂੰ ਬਾਏ ਬਾਏ ਕਰੀ ਜਾਂਦਾ ਇਸ ਘਰੇ ਵਾਲਿਆਂ ਨੂੰ ਪਤਾ ਨਹੀਂ ਕੋਈ ਹੋਊਗਾ ਬਾਹਰ, ਕਹਿੰਦਾ ਬਾਏ ਬਾਏ। ਲੋ ਵੀ ਅਸੀਂ ਹੁਣ ਸੁੱਟਣ ਚੱਲੇ ਆਂ ਗਾਰਬੇਜ। ਰਤਨ ਆਹ ਐਮਪਟੀ ਆਂਡਿਆਂ ਦੀ ਟਰੇ ਲੈ ਕੇ ਚੱਲਿਆ, ਮੈਂ ਰਤਨ ਦੇ ਡਾਈਪਰ। ਇਹ ਆ ਰਿਹਾ ਰਤਨ ਸਿੰਘ ਜੀ। ਇਹ ਮੇਰੇ ਨਾਲ ਸਟਾਉਂਦਾ ਹੁੰਦਾ ਗਾਰਬੇਜ, ਨਿੱਕਾ ਜਿਹਾ ਪੋਲੀਥੀਨ ਮੈਨੂੰ ਬਣਾ ਕੇ ਦੇ ਦੇਣੀ ਹੁੰਦੀ ਆ, ਫਿਰ ਇਹ ਲੈ ਜਾਂਦਾ ਹੁੰਦਾ। ਹੁਣ ਇਹਨੂੰ ਪਤਾ ਵੀ ਕਿੱਥੇ ਲੈ ਕੇ ਜਾਣਾ, ਤਾਂ ਇਹ ਭੱਜਿਆ ਜਾਂਦਾ। ਮੈਂ ਕਿਹਾ ਗਾਰਬੇਜ ਸੁੱਟ ਕੇ ਆਉਣਾ, ਇਹ ਜਾਂਦਾ ਭੱਜਿਆ।
ਮੈਨੂੰ ਬਣਾ ਦੋ ਪੁੱਤ। ਨਹੀਂ, ਸਿਆਣਾ ਹੈ, ਥੱਲੇ ਰੱਖ ਕੇ ਹੁਣ ਉਤਰੂਗਾ ਆਪ। ਭੁੱਲ ਗਿਆ ਸੀ? ਓਹੋ, ਭੁੱਲ ਗਿਆ ਸੀ ਭਾਈ। ਭੁੱਲ ਜਾਂਦੇ ਹੁੰਦੇ ਮੁੰਡੇ, ਕੰਮਕਾਰ ਵਾਲੇ ਬੰਦੇ ਨਾ ਭੁੱਲ ਜਾਂਦੇ ਹੁੰਦੇ ਆ। ਭੱਜਿਆ ਜਾਂਦਾ, ਸਾਰਾ ਕੰਮ ਕਰਦਾ ਰਤਨ, ਸਾਰਾ ਕੰਮ। ਹੁਣ ਰਤਨ ਨੂੰ ਪਤਾ ਵੀ ਹੈ ਵੀ ਬਿਨ ਚ ਸਿੱਟੂਗਾ। ਹੁਣ ਰਤਨ ਖਾ ਰਿਹਾ ਜੀ ਫਰੂਟ। ਹੁਣ ਉਹਦੇ ਲਈ ਮੈਂ ਬਣਾ ਰਹੀ ਹਾਂ ਦਲੀਆ, ਦੁੱਧ ਗਰਮ ਕਰਕੇ। ਬੱਚਿਆਂ ਵਾਲੇ ਇੱਕ ਦਲੀਆ ਇੱਥੇ ਰੈਡੀਮੇਡ ਆਉਂਦਾ ਹੈਗਾ, ਉਹ ਤੁਸੀਂ ਸਿਰਫ ਕੋਸੇ ਪਾਣੀ 'ਚ ਜਾਂ ਗਰਮ ਦੁੱਧ 'ਚ ਕੋਸੇ 'ਚ ਪਾ ਸਕਦੇ ਹੋ, ਤੇ ਮੈਂ ਆ ਦੁੱਧ ਵਾਲੇ ਡੱਬੇ 'ਚ ਹੀ ਪਾਇਆ ਹੋਇਆ ਵਾ ਦਲੀਆ। ਇੱਕ ਸਕੂਪ ਦੇਖਦੀ ਹਾਂ ਜਾਂ ਦੋ ਸਕੂਪ। ਬੜੇ ਦਿਨਾਂ ਬਾਅਦ ਖਵਾ ਰਹੀ, ਖਾਂਦਾ ਨਹੀਂ ਇਹ ਵੀ ਦਲੀਆ। ਇਹ ਇੱਦਾਂ ਦੁੱਧ 'ਚ ਪਾ ਕੇ ਫਿਰ ਇਹਨੂੰ ਮਿਕਸ ਕਰ ਦੇਣਾ, that's it, ਬਣ ਗਿਆ ਦਲੀਆ। ਪਹਿਲਾਂ ਖਾ ਲੈਂਦਾ ਸੀ ਕਦੇ ਕਦਾਰ, ਪਰ ਪਿੱਛੇ ਜੇ ਤਾਂ ਬੜਾ ਮਤਲਬ ਨਖਰੇ ਕਰਦਾ ਸੀ। ਥੋੜਾ ਜਿਹਾ ਬਣਾਉਣੀ ਜਮਾਂ ਚਾਰ ਦੋ ਤਿੰਨ ਤਿੰਨ ਚਮਚ ਆ, ਤਿੰਨ ਚਮਚ ਚੋਂ ਵੀ ਉਹਨੇ ਮਸਾਂ ਹੀ ਹਾਰਡਲੀ ਹਾਫ ਹੀ ਖਾਣਾ, ਖਾਣਾ ਨਹੀਂ ਹੈਗਾ। ਪਤਾ ਨਹੀਂ ਹੁਣ ਉਹ ਸਾਡੇ ਨਾਲ ਰੋਟੀ ਰਾਟੀ ਖਾ ਲੈਂਦਾ ਹੈਗਾ ਨਾ, ਜੋ ਵੀ ਮਿੱਠਾ ਨਮਕੀਨ, ਤਾਂ ਉਹ ਇਹਨੂੰ ਉਹਨੂੰ ਇਹ ਫੋਕਲਾ ਜਿਹਾ ਵਧੀਆ ਨਹੀਂ ਲੱਗਦਾ, ਫਿੱਕਾ ਜਿਹਾ ਹੀ ਹੁੰਦਾ, ਬਾਹਲਾ ਫਲੇਵਰ ਜਿਹਾ ਨਹੀਂ ਹੁੰਦਾ ਇਹਦੇ 'ਚ। ਜੇ ਫਲੇਵਰ ਵਾਲੇ ਲੈ ਕੇ ਵੀ ਆਉਂਦੇ ਆ, ਫਲੇਵਰ ਵਾਲਾ ਹੀ I think so ਇਹ ਓਟਸ ਐਂਡ ਕੈਰਟਸ ਵਾਲਾ, ਬਟ ਇਹ ਇੰਨਾ ਟੇਸਟੀ ਨਹੀਂ ਹੈਗਾ, ਮਤਲਬ ਫਿੱਕੇ ਫਿੱਕੇ ਜਿਹੇ ਲੱਗਦੇ ਇਹਨੂੰ। ਬਸ ਇੱਦਾਂ ਇਹਨੂੰ ਪ੍ਰੋਪਰ ਮਿਕਸ ਕਰਕੇ ਮਿਕਸ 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 ਕਰ ਲੈਣਾ ਵੀ ਤਾਂ ਕਿ ਇਹਦੇ ਵਿੱਚ ਕੋਈ ਵੀ ਲੰਪਸ ਨਾ ਰਹਿਣ। ਹੁਣ ਰਤਨ ਨੂੰ ਖਵਾਉਂਦੇ ਜੀ। ਇੱਦਾਂ ਦਾ ਬਣ ਜਾਂਦਾ ਦਲੀਆ, ਤੇ ਰਤਨ ਨੂੰ ਥੋੜਾ ਜਿਹਾ ਖਾ ਰਿਹਾ ਕਿਉਂਕਿ ਰਤਨ ਨੂੰ ਲੱਗੀ ਭੁੱਖ, ਫਰੂਟ ਖਾਦੇ, ਫਿਰ ਹੁਣ ਇਹਨੂੰ ਭੁੱਖ ਲੱਗੀ ਪੂਰੀ। Yummy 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 yummy.
ਮਾ।
ਨਾਲ ਦੋ ਚਮਚਿਆਂ ਬਾਅਦ, ਇੱਕ ਚਮਚੇ ਬਾਅਦ ਇਹਨੇ ਮਾਂਹ ਪੀਣਾ ਹੁੰਦਾ। ਐਵੇਂ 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 ਇੰਨਾ ਛੱਡ ਵੀ ਦਿੱਤਾ, ਮਸਾਂ ਦੋ ਚਮਚੇ ਢਾਈ ਚਮਚੇ ਖਾਦੇ, ਹੁਣ ਸੌਂ ਗਿਆ ਖਾ ਕੇ। ਕਰ ਰਹੀ ਹਾਂ ਲੰਚ, ਰਤਨ ਸੌਂ ਗਿਆ ਤੇ ਮੈਂ ਆਹ ਵਾਲੀ ਲੱਸੀ ਲੈ ਕੇ ਆਂਦੀ ਸੀ। ਇਹ ਅਸੀਂ ਅੱਗੇ ਵੀ ਲਿਆਉਂਦੇ ਨੇ ਫਰੂਟੀ ਕੈਨਾਂ ਤੋਂ, ਬਟ ਇਹ ਮੈਂ ਅਗਰਵਾਲ ਸਟੋਰ ਤੇ ਲੈ ਕੇ ਆਂਦੀ, ਬਹੁਤ ਟੇਸਟੀ ਬਣਦੀ ਹੈ। ਤੇ ਥੋੜਾ ਜਿਹਾ ਮਤਲਬ ਇਹ ਲੱਸੀ ਪਾਓ ਤੇ ਕਾਫੀ ਸਾਰਾ ਪਾਣੀ ਪਾਓ, ਬਹੁਤ ਟੇਸਟੀ ਬਣਦੀ ਹੈ। ਔਰ ਇਹ 'ਚ ਜੀਰਾ ਵਗੈਰਾ ਆਲਰੇਡੀ ਹੀ ਹੁੰਦਾ। ਇਹ ਤਾਂ ਖਰਾਬ ਨਿਕਲੀ, ਇਹ ਤਾਂ ਥਿੱਕ ਹੋਈ ਪਈ ਆ ਬਿਲਕੁਲ ਜਿੱਦਾਂ ਦਹੀਂ ਹੁੰਦਾ। ਮੇਬੀ ਇਹ ਸਹੀ ਨਹੀਂ ਹੈਗੀ, ਖਰਾਬ ਆ। ਇਹ I think so expire ਹੋ ਗਈ ਪਹਿਲਾਂ ਹੀ ਆ। ਇਹਦੀ ਐਕਸਪਾਇਰੀ ਡੇਟ ਜਨਵਰੀ ਦੋ ਹਜ਼ਾਰ ਛੱਬੀ ਹੈ ਨਾ, ਇਹ ਤੋਂ ਪਹਿਲਾਂ ਐਕਸਪਾਇਰ ਹੋ ਗਈ। ਅੱਜ ਹੈਗੀ ਸਤਾਈ ਤੇ ਖਰਾਬ ਹੋ ਚੁੱਕੀ ਆਲਰੇਡੀ। ਸੋ thank God ਮੈਂ ਚੈੱਕ ਕਰ ਲਈ। ਆ ਜੀ ਉੱਠ, ਮੈਂ ਕਰ ਰਹੀ ਸੀ ਵਲੌਗ ਐਡਿਟ ਤੇ ਉਹਦੇ ਤੇ ਦੇਖ ਕੇ, ਇਹ ਵੀਡੀਓ ਤੇ ਦੇਖ ਕੇ ਨਮ ਨਮ ਕਰਦਾ। ਰਤਨ ਅੱਜ ਕੀ ਬੋਲਣਾ ਸਿੱਖਿਆ? ਰਤਨ ਕਿਵੇਂ ਬੋਲਣਾ ਸਿੱਖਿਆ? ਤੈਨੂੰ ਮੁੱਕੇ ਪੈਣਗੇ। ਕਿਵੇਂ ਆਉਂਦਾ ਕੋਈ? ਹਾਂ, ਆਉਂਦੇ ਆਉਂਦੇ ਖੜਕਾ ਆਉਂਦਾ ਨਾਲ ਦੀ ਬੇਸਮੈਂਟ ਚ। ਇਹ ਘਬਰਾ ਜੇ ਜਾਂਦਾ, ਇਸ਼ਾਰੇ ਕਰਨ ਲੱਗ।
ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਰਤਨ ਆ ਗਿਆ ਨਹਾ ਕੇ ਜੀ। ਅਸੀਂ ਦੇਖ ਰਹੇ ਹਾਂ ਗੁਸਤਾਖ ਇਸ਼ਕ ਮੂਵੀ, ਬਹੁਤ ਸੋਹਣੀ ਆ। ਲਓ ਜੀ, ਮੇਰੀ ਹੋ ਗਿਆ ਚਾਹ ਦਾ ਟਾਈਮ। ਅੱਜ ਇਸ ਕੀਤੀ ਸੀ ਛੋਟੀ ਜਿਹੀ ਕੌਲੀ ਤੇ ਇਹ ਮੇਰਾ ਚਾਹ ਦਾ ਕੱਪ। ਰਤਨ ਖਾ ਰਿਹਾ ਜੀ ਆਪਣ ਚਿਕਨ ਸਟ੍ਰਿਪਸ। ਇਹਨੇ ਅੱਜ ਦਾਲ ਨਾਲ ਰੋਟੀ ਖਾਧੀ ਨਹੀਂ, ਬੜਾ ਖਰਾਬ। ਭੁੱਖੜਪ੍ਰੀਤ, ਉਹ ਭੁੱਖੜਪ੍ਰੀਤ, ਭੁੱਖੜਪ੍ਰੀਤ ਹੁਣ ਭੁਜੀਆ ਖਾ ਰਿਹਾ। ਅੱਗੇ ਤਾਂ ਕਦੇ ਖਾਂਦਾ ਨਹੀਂ, ਇਹਨੂੰ ਅੱਜ ਸਵਾਦ ਲੱਗਾ ਲੱਗਾ ਹੋਇਆ ਹੌਲੀ ਹੌਲੀ ਦੋ ਦੋ ਦਾਣੇ ਚੱਕ ਚੱਕ ਖਾਣ। ਉਹ ਭੁੱਖੜਪ੍ਰੀਤ। ਮੈਂ ਕਰ ਰਹੀ ਹਾਂ ਜੀ ਅਦਰਕ ਨੂੰ ਛਿੱਲ ਰਹੀ ਹਾਂ, ਫਿਰ ਇਹਦਾ ਪੇਸਟ ਬਣਾਉਣਾ, ਨਾਲੇ ਬਣਾਉਣਾ ਅਚਾਰ। ਮੁੱਕ ਗਿਆ ਪੇਸਟ ਵੀ ਮੁੱਕਣ ਵਾਲਾ, ਅਚਾਰ ਵੀ ਮੁੱਕ ਗਿਆ ਗਾ ਅਦਰਕ ਦਾ। ਨਾਲ ਨਾਲ ਅਸੀਂ ਮੂਵੀ ਸਾਡੀ ਹਾਫ ਤੋਂ ਜ਼ਿਆਦਾ ਹੋ ਚੁੱਕੀ ਆ। ਸੋਹਣੀ ਆ, ਸ਼ੇਰੋ ਸ਼ਾਇਰੀ ਵਾਲੀ ਆ, ਬੜੀ ਪਿਆਰੀ ਆ। ਡਨ। ਛਿੱਲ ਕੇ ਚੰਗੀ ਤਰ੍ਹਾਂ ਧੋ ਕੇ ਪੇਪਰ ਟਾਵਲ ਤੇ ਸੁੱਕਣੇ ਪਾਤਾ ਸੀ। ਹੁਣ ਡਰਾਈ ਹੋ ਜਾਊਗਾ ਚੰਗੀ ਤਰ੍ਹਾਂ, ਫੇਰ ਹੀ ਇਹਨੂੰ ਗ੍ਰਾਈਂਡ ਕਰੂੰਗੀ, ਫੇਰ ਹੀ ਇਹਨੂੰ ਪੀਸਿਸ 'ਚ ਕੱਟੂੰਗੀ। ਰਤਨ ਪਾ ਰਿਹਾ ਰੌਲਾ। ਬੁੱਜੀ ਦਾ ਬੁੱਜੀ ਠਾ ਦਾ ਬੁੱਜੀ ਠਾ ਬੁੱਜੀ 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 ਠਾ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਓਏ ਓਏ ਓਏ, ਏ ਠਾ। ਕੀ ਲੈਣਾ ਪੁੱਤ, ਕੀ ਲੈਣਾ ਤੁਸੀਂ, ਕੀ ਲੈਣਾ ਸੀ ਤੁਸੀਂ, ਕੀ ਲੈਣਾ? ਲੋ, ਬੋਤਲ ਇੱਥੇ ਰੱਖ ਕੇ ਚਲਾਉਣੀ ਗੱਡੀ ਤੇ ਉਹ ਜਾਂਦੀ ਡਿੱਗ। ਏਦਾਂ ਤੋੜਨੀ ਨੇ, ਆਹ ਕੰਮ ਸਿੱਖਦਾ ਹੁਣੇ। ਡਿੱਗੀ ਬੋਤਲ ਸਾਹ ਲਾ ਲਈ ਫਿਰ। ਓ ਹਾਏ, ਆ ਕੀ ਹੋਇਆ? ਦੰਦ ਚ ਕੀ ਕੱਢਦਾ ਗਧਾ ਜਾ। ਮੈਂ ਲਾ ਰਹੀ ਹਾਂ ਜੀ face pack, rice powder, coffee powder, ਦੁੱਧ ਚ ਪਾਇਆ। ਰਤਨ ਪਹਿਲਾਂ ਹੀ ਲੱਗਿਆ ਵੀ ਨਹੀਂ ਹਾਲੇ। ਓ ਓ ਹਾਂਜੀ, ਮੈਂ ਸ਼ਾਵਰ ਲਿਆ, ਹੁਣ ਸਿਰ ਧੋਤਾ। ਮੈਂ ਹੁਣ ਬਣਾਉਣ ਲੱਗੀ ਹਾਂ ਡਿਨਰ। ਰਤਨ ਬੈਠਾ ਸ਼ਾਂਤੀ ਨਾਲ ਗਾਣੇ ਸੁਣ ਰਿਹਾ, ਦਿਖਾਉਂਦੀ ਹਾਂ ਤੁਹਾਨੂੰ। ਆਰਾਮ ਨਾਲ ਬੈਠਾ, ਅੱਜ ਤਾਂ ਪਤਾ ਨਹੀਂ ਕਿਵੇਂ ਗਾਣੇ ਸੁਣ ਰਿਹਾ, ਅਦਰਵਾਈਜ਼ ਤਾਂ ਅੱਗੇ ਤਾਂ ਹਮੇਸ਼ਾ ਹੀ ਕਰੂਗਾ ਗੱਗਾ ਗੱਗਾ ਗੱਗਾ। ਟਿਕਿਆ ਬੈਠਾ ਅੱਜ। ਖਲਾਰੇ ਪਾਏ ਹੋਏ ਆ ਪਰ ਚੰਗੇ। ਮੈਂ ਸ਼ਾਵਰ ਲੈ ਰਹੀ ਸੀ, ਫਿਰ ਮੈਂ ਚੇਅਰ ਤੇ ਬਿਠਾ ਕੇ ਗਈ ਇੱਥੇ। ਪੂਰੇ ਖਲਾਰੇ ਖਲੂਰੇ ਪਾਏ ਪਹਿਲੇ, ਫਿਰ ਖਾ ਕੇ ਐਪਲ ਅੱਧਾ ਪਚੱਧਾ ਕੌਲੀ ਥੱਲੇ, ਐ ਮਸਤ ਹੋਇਆ ਬੈਠਾ। ਇਹਨੂੰ ਨੱਚਣ ਟੱਪਣ ਵਾਲੇ ਗਾਣੇ ਵਧੀਆ ਲੱਗਦੇ। ਇਦਾਂ ਇਦਾਂ ਦਾ ਹੁੰਦਾ ਜੀ ਕਿਨੋਆ।
ਜਿਵੇਂ ਉਹ ਆਪਣੇ ਖੇਤਾਂ 'ਚ ਐਕਸਟਰਾ ਬੂਟੇ ਨਹੀਂ ਲੱਗੇ ਹੁੰਦੇ, ਉਹਨਾਂ ਦੇ ਉੱਪਰ ਉਹ ਸੀਡਸ ਜਿਹੇ ਹੁੰਦੇ ਇਦਾਂ ਦੇ। ਬਹੁਤ ਪ੍ਰੋਟੀਨ ਹੁੰਦਾ, ਮਸਟ ਟਰਾਈ it. ਕਿਤੇ ਵੀ ਤੁਸੀਂ ਕਿਸੇ ਵੀ ਕੰਟਰੀ 'ਚ ਮਿਲ ਜਾਂਦਾ ਆਰਾਮ ਨਾਲ, ਇੰਡੀਆ 'ਚ ਵੀ ਆਰਾਮ ਨਾਲ ਮਿਲ ਜਾਂਦਾ। ਇਹਨੂੰ ਟਰਾਈ ਕਰੋ, ਤੜਕਾ ਲਗਾ ਕੇ, ਵੈਜਿਸ ਪਾ ਕੇ, ਫਿਰ ਇਹਨੂੰ ਬੋਇਲ ਕਰਕੇ ਪਾਓ। ਲਓ ਜੀ, ਕੀਨੋਆ ਨੂੰ ਤੜਕਾ ਲੱਗਣ ਲੱਗਾ। ਥੋੜਾ ਜਿਹਾ ਮੈਂ ਆਇਲ ਪਾ ਲਿਆ ਵਿੱਚ। ਹੋ ਰਿਹਾ ਲਸਣ, ਅਦਰਕ, ਇੰਨਾ ਕੀ ਰਹਿ ਗਿਆ, ਤਾਈਓ ਪੇਸਟ ਬਣਾਉਣਾ ਅੱਜ। ਹਾਫ ਟਮਾਟਰ, ਦੋ ਗ੍ਰੀਨ ਚਿੱਲੀ, ਹਾਫ ਪਿਆਜ਼ ਪਾ ਲਿਆ, ਇੱਕ ਗਾਜਰ ਪਾ ਲਈ ਤੇ ਥੋੜੇ ਜਿਹੇ ਧੋ ਧੋ ਕੇ ਮਟਰ। ਨਾਲ ਮੈਂ ਬਣਾ ਰਹੀ ਕੌਰਨਸ ਵੀ, ਦਿਲ ਕਰ ਰਿਹਾ ਸੀ ਖਾਣ ਦਾ, ਇਹ ਵੀ ਬਣਾਉਂਦੇ ਆ ਨਾਲ ਨਾਲ। ਲਓ ਜੀ, ਵੈਜਸ ਚੈੱਕ ਕਰਦੇ ਹਾਂ, ਪੂਰੀਆਂ ਰਿੱਝ ਗਈਆਂ। ਮੇਰਾ ਤਾਂ ਦਿਲ ਕਰ ਰਿਹਾ ਇਹਨੂੰ ਇਦਾਂ ਹੀ ਖਾ ਲਾਂ। ਪਾ ਕੇ ਮਸਾਲੇ, ਫਿਰ ਕਿਨੂੰ ਕਰਦੇ ਮਿਕਸ। ਕੌਰਨਸ ਨੂੰ ਦਸ ਪੰਦਰਾਂ ਮਿੰਟ ਲਈ ਬੋਇਲ ਕਰ ਲੈਣਾ, ਫਿਰ ਉਹਦੇ ਵਿੱਚ ਉਹਨੂੰ ਛਾਣ ਕੇ, ਪੁਣ ਕੇ, ਫਿਰ ਉਹਦੇ ਵਿੱਚ ਮੈਂ ਥੋੜ੍ਹਾ ਜਿਹਾ ਪਾਉਂਗੀ ਬਟਰ ਤੇ ਨਾਲ ਬਲੈਕ ਪੈਪਰ ਐਂਡ ਸਾਲਟ ਪਾਉਂਗੀ, ਥੋੜ੍ਹਾ ਜਿਹਾ ਉੱਪਰ ਨਿੰਬੂ ਪਾਉਂਗੀ। ਲਓ ਜੀ, ਡਿਨਰ ਸਾਡਾ ਹੋ ਗਿਆ ਰੈਡੀ। ਹੈਲਦੀ ਵੀ ਆ, ਲਾਈਟ weight ਵੀ ਹੈ ਐਂਡ ਫੁੱਲਫਿਲਿੰਗ ਆ। ਤੁਹਾਨੂੰ ਰਤਨ ਦਿਖਾਉਣੀ ਕੀ ਕਰ ਰਿਹਾ ਪਿੱਛੇ ਚੁੱਪਚਾਪ ਬੈਠ ਕੇ। ਕੀ ਹੋਇਆ, ਅੱਜ ਪੌਪਕੌਰਨ ਨਹੀਂ ਮਿਲੇ ਸੀ ਸਾਰਾ ਦਿਨ? ਅੱਜ ਇਹਦਾ ਸਾਰਾ ਦਿਨ ਮਿੱਠਾ ਬੰਦ ਰੱਖਿਆ, ਹੁਣ ਸ਼ਾਮ ਨੂੰ, ਹੁਣ ਰਾਤ ਨੂੰ ਮੈਂ ਕਿਹਾ ਚੱਲ ਦੋ ਚਾਰ ਦੇ ਦੇ। ਆਰਾਮ ਨਾਲ ਬੈਠਾ ਖਾਈ ਜਾਂਦਾ। ਪਿੱਛੇ ਮੇਰੇ ਕਰਚ ਕਰਚ ਹੋ ਰਹੀ ਪੂਰੀ। ਮੈਂ ਕਿਹਾ ਲੈ ਮਜ਼ੇ ਨਾਲ ਬੈਠਾ ਤੇ ਮੂੰਹ ਭਰਿਆ ਹੋਇਆ ਵਾ। ਦਿਖਾਈ ਇੱਧਰ ਰਤਨ, ਦਿਖਾਈ ਇੱਧਰ। ਯੰਮੀ ਯੰਮੀ ਖਾ ਰਿਹਾ। ਲਓ ਜੀ, ਡਿਨਰ ਅਸੀਂ ਕਰ ਲਿਆ, ਹੋ ਗਏ ਵਿਹਲੇ, ਅਰਾਊਂਡ ਦਸ ਤੀਹ ਹੋ ਗਏ। ਹੁਣ ਮੇਰਾ ਰਾਤ ਦਾ ਥੋੜਾ ਜਿਹਾ ਪੋਚਾ ਲਾਉਣ ਵਾਲਾ ਹੋਇਆ ਪਿਆ, ਫਲੋਰ ਗੰਦਾ ਜਿਹਾ ਹੋਇਆ ਪਿਆ। ਕੱਲ ਨੂੰ ਮੇਰੇ ਘਰੇ ਮੈਨੂੰ ਮੇਰੀ ਫਰੈਂਡ ਮਿਲਣ ਆ ਰਹੀ ਆ, ਤਾਂ ਮੈਂ ਸੋਚਿਆ ਥੋੜਾ ਪੋਚਾ। ਰਤਨ ਨਹੀਂ ਰਿਹਾ ਹਲੇ ਸੌਂ, ਰਤਨ ਇਦਾਂ ਹੀ ਗੇੜੇ ਗੂੜੇ ਕੱਢੂਗਾ ਫੇਰ। ਕੀ ਹੋਇਆ ਰਤਨ? ਹੋ ਕਿਵੇਂ ਡਰਦਾ ਕਿਵੇਂ ਨਾ ਤੂੰ ਹੋ। ਲਓ ਜੀ, ਪੋਚਾ ਲਗਾ ਕੇ ਸਾਨੂੰ ਲੱਗ ਰਹੀ ਸੀ ਮੈਨੂੰ ਗਰਮੀ, ਤੇ ਮੈਂ ਰਤਨ ਨੂੰ ਵੀ ਬਾਹਰ ਲਿਆਂਦਾ। ਰਤਨ ਦਾ ਮੂੰਹ ਹੱਥ ਧੋ ਕੇ ਰਤਨ ਨੂੰ ਹੁਣ ਘਾਹ ਤੇ ਅਜੀਬ ਜਿਹਾ ਲੱਗਦਾ, ਕੀੜੀਆਂ ਲੜਦੀਆਂ। ਪਹਿਲਾਂ ਵਧੀਆ ਭੱਜਿਆ ਫਿਰਦਾ ਰਿਹਾ। ਬਾਹਰ ਚੁੱਪ ਰਤਨ, ਬਾਹਰ ਬਿਲਕੁਲ ਵੀ ਠੰਡ ਨਹੀਂ ਹੈਗੀ। ਪਤਾ ਨਹੀਂ ਸ਼ਾਇਦ ਮੈਨੂੰ ਹੀ ਲੱਗ ਰਹੀ ਗਰਮੀ ਕਰਕੇ, ਬਿਲਕੁਲ ਵੀ ਠੰਡ ਨਹੀਂ ਹੈਗੀ ਬਾਹਰ। ਬਹੁਤ ਸੋਹਣਾ ਮੌਸਮ ਆ, ਥੋੜਾ ਥੋੜਾ ਠੰਡਾ ਠੰਡਾ ਜਿਹਾ, ਬਹੁਤ ਵਧੀਆ ਲੱਗ ਰਿਹਾ। ਤੇ ਚਲੋ ਤੁਹਾਨੂੰ ਕਰਦੇ ਹਾਂ ਜੀ ਬਾਏ ਬਾਏ, ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ 'ਚ। ਤੇ ਸਾਡੇ ਚੈਨਲ ਨੂੰ likes, comment, share and subscribe ਜ਼ਰੂਰ ਕਰੋ ਜੀ। Thank you ਤੁਹਾਡਾ once again. Bye bye, good night.